ਦੁੱਖ ਵੀ ਮੰਗਿਆ ਹੋਣਾ ਹੈ, ਆਪਣੇ ਲਈ ਨਹੀਂ ਤੇ ਕਿਸੇ ਲਈ ਮੰਗਿਆ ਹੋਣਾ ਹੈ, ਕਿਸੇ ਲਈ ਮੰਗਿਆ ਹੋਣਾ ਹੈ। ਉਹ ਜਿਹੜਾ ਕਿਸੇ ਲਈ ਮੰਗਿਆ ਹੈ ਤੇ ਉਹਨੂੰ ਹੁਣ ਦੁੱਖ ਦੇਣਾ ਹੈ ਤਾਂ ਪਹਿਲੇ ਆਪਣੇ ਕੋਲ ਤੇ ਹੋਣਾ ਚਾਹੀਦਾ, ਤਾਂ ਦਿਆਂਗੇ ਨਾ। ਮੈਂ ਉਹੀ ਚੀਜ਼ ਦੇ ਸਕਦਾ ਹਾਂ ਕਿਸੇ ਨੂੰ ਜੋ ਮੇਰੇ ਕੋਲ ਹੈ। ਜੋ ਮੇਰੇ ਕੋਲ ਹੈ ਹੀ ਨਹੀਂ, ਮੈਂ ਦਿਆਂਗਾ ਕਿਸੇ ਨੂੰ? ਤੋ ਰੱਬੀ ਇੱਕ ਨਿਯਮ ਹੈ, ਜੋ ਤੂੰ ਕਿਸੇ ਲਈ ਮੰਗ ਰਿਹਾ ਹੈ, ਪਹਿਲੇ ਤੈਨੂੰ ਮਿਲੇਗਾ, ਫਿਰ ਤੂੰ ਦੇ ਦੇਈਂ ਹੁਣ। ਸਾਰੇ ਸੰਸਾਰ ਦੇ ਵਿੱਚ ਲੋਕੀ ਗਿਲੇ ਕਰਦੇ ਮਿਲਣਗੇ, ਪੁੱਤਰ ਨੇ ਦੁੱਖ ਦਿੱਤਾ ਹੈ, ਮਾਂ ਬਾਪ ਤੋਂ ਦੁਖੀ ਹਾਂ, ਪਤਨੀ ਤੋਂ ਦੁਖੀ ਹਾਂ, ਪਤੀ ਤੋਂ ਦੁਖੀ ਹਾਂ, ਭਰਾ ਤੋਂ ਦੁਖੀ ਹਾਂ, ਪੜੋਸੀ ਤੋਂ ਦੁਖੀ ਹਾਂ, ਇਸ ਰਾਜਨੀਤੀ ਤੋਂ ਦੁਖੀ ਹਾਂ, ਹੁਕਮਰਾਨ ਤੋਂ ਦੁਖੀ ਹਾਂ, ਉਸ ਤੋਂ ਦੁੱਖ ਮਿਲ ਰਿਹਾ ਹੈ, ਉਸ ਤੋਂ ਦੁੱਖ ਮਿਲ ਰਿਹਾ ਹੈ, ਉਸ ਤੋਂ ਦੁੱਖ ਮਿਲ ਰਿਹਾ ਹੈ, ਉਸ ਤੋਂ ਦੁੱਖ ਮਿਲ ਰਿਹਾ ਹੈ। ਇਸ ਤਰ੍ਹਾਂ ਹੀ ਆਖਿਆ ਜਾਂਦਾ ਹੈ। ਅਨੁਭਵੀ ਇਹ ਗੱਲ ਹੈ, ਜਿਸ ਤੋਂ ਮਿਲ ਰਿਹਾ ਹੈ ਦੁੱਖ, ਇਹ ਮੈਂ ਮੰਗਿਆ ਸੀ। ਬਿਨਾਂ ਮੰਗਿਆ ਨਹੀਂ ਕੁਝ ਮਿਲਦਾ। ਕਹਿੰਦੇ ਨੇ ਬੱਚਾ ਰੋਵੇ ਨਾ ਤੇ ਮਾਂ ਵੀ ਦੁੱਧ ਨਹੀਂ ਦਿੰਦੀ। ਬਹੁਤ ਕੁਝ ਅਸੀਂ ਮੰਗਦੇ ਹਾਂ ਤੇ ਪਰਮਾਤਮਾ ਤੋਂ ਸਾਨੂੰ ਮਿਲਦਾ ਹੈ, ਪਰ ਉਹ ਐਸਾ ਦਾਤਾ ਹੈ, ਅਣਮੰਗਿਆਂ ਦਾਨ ਦੇਵਣਾ, ਕਹੋ ਨਾਨਕ ਸੱਚ ਸਮਾਲ ਜੀਉ। ਕੁਝ ਮੰਗ ਸਾਡੇ ਅੰਦਰ ਨਹੀਂ ਪੈਦਾ ਹੁੰਦੀ, ਪਰ ਵਾਸਤਵਿਕ ਸਾਡੀ ਲੋੜ ਆਉਂਦੀ ਹੈ, ਉਹ ਅਣਮੰਗਿਆਂ ਹੀ ਲਈ ਜਾਂਦਾ ਹੈ।